ਜੀ ਮਾਮਲਾ ਹੋ ਗਿਆ ਬੀ ਉਸਾਰਿਤ ਤੇ ਖੜੇ ਹੋਏ ਇੱਕ ਬੋਰਡ ਲਾ ਕੇ ਇੱਕ ਬੋਰਡ ਨੇ ਜੀ ਐਲ ਆਈ ਜਿਹੜੇ ਕੋਈ 5-7 ਘਰ ਦਾ ਦੇ ਹੈਗੇ ਆ ਸਦਰ ਘਰ ਨੇ ਉਹਨਾਂ ਦੇ ਹਰ ਘਰ ਦੇ ਬਾਹਰ ਇਹਦਾ ਬੋਰਡ ਲੱਗਿਆ ਘਰ ਦੇ ਨੇੜੇ ਦੇ ਨੇ ਲੋਕ ਅਵੇਅਰ ਹੋ ਜਾਣ ਐਲ ਆਈ ਚ ਰਹਿਣਾ ਬਿਲਕੁਲ ਜਿਹੜਾ ਬਹੁਤ ਖਾਇਆ ਪਿਆ ਲੋਕਾਂ ਦੇ ਧੀਆ ਬੈਣਾ ਸੁਰੱਖਿਤ ਨਹੀਂ ਹੈ ਗਿਆ ਇਹ ਪਿੱਛੇ ਜੀ ਬਲਾਤਕਾਰ ਹੋਇਆ ਜਿਹੜਾ ਹੁੰਦਾ ਜਾਣਾ ਅੱਡੇ ਤੇ ਹੁੰਦਾ ਉਹ ਗਲਤੀ ਨਾਲ ਫਲੈਟ ਹੈਗੇ ਕੁਝ ਉਹ ਦੋ ਘਰ ਉਹਲੇ ਚਲੇ ਗਏ ਅੱਛੇ ਜਿਲੇ ਗੇ ਲੜਾਈ ਦਾ ਕਾਰਨ ਬਣਦਾ ਅਸੀਂ ਸਾਰੇ ਹੁਣ ਐਲਜੀ ਪਹਿਲਾਂ ਆਸ਼ੀਆ ਤੋਂ 15 ਸਾਲ ਪਹਿਲਾਂ ਵੀ ਮੁੱਦਾ ਚੱਕਿਆ ਸੀਗਾ ਉਦੋਂ ਅੱਥੇ ਬਸੋਂ ਘੱਟ ਸੀਗੀ ਹੁਣ ਬਸੋਂ ਬੁਰੀਆ ਹੁਣ ਲੋਕ ਅਵੇਰ ਨਹੀਂ ਹੁਣ ਲੋਕ ਆਪ ਮਾਰੇ ਕੋਈ ਇਹ ਜਿਹੜੇ ਫਲੈਕਸਾ ਲਾ ਰਿਆ ਕੋਈ ਬੰਦਾ ਆਪਣੀ ਸਰਕਾਰ ਨਾਲੋਂ ਨਹੀਂ ਕੋਈ ਕਿਸੇ ਪ੍ਰਸ਼ਾਸਨ ਨਾਲੋਂ ਨਹੀਂ ਹਰ ਬੰਦਾ ਜਿਹੜਾ ਲੋਕ ਦੁਖੀਏ ਪੀੜਾ ਦੇ ਲੋਕ ਆ ਉਹ ਆਪਣੀ ਜੀਬ 'ਚ ਪੈਸੇ ਲਾ ਕੇ ਤਾਹੇ ਅਖੀਰ ਇਹ ਬੋਰਡ ਕਿਸ ਚੀਜ਼ ਦਾ ਆ ਔਰ ਦੇਵਪਾਰ ਦਾ ਜਿਹੜਾ ਧੰਦਾ ਚੱਲਦਾ ਜਿਹੜਾ ਬੇਪੇਪਰ ਚੱਲਦਾ ਸੀਗਾ ਉਸ ਕਰ ਨੂੰ ਲੈ ਕੇ ਲਾਇਆ ਗਿਆ ਜਾਂ ਚਿਤਾਉਣੀ ਆ ਉਹਨਾਂ ਨੂੰ ਜਾਣ ਕੇ ਅਵੇਅਰ ਕਰਨ ਲਈ ਲਾਇਆ ਗਿਆ ਜੀ ਨਹੀਂ ਅਸੀਂ ਦੇਖੋ ਮੇਰੇ ਕੋਲ ਤਾਂ ਦਰਖਾਸਤ ਆਇਆ 15 ਸਾਲ ਪਹਿਲਾਂ ਦੀ ਵੀ ਪਈ ਆ ਉਸ ਤੋਂ ਬਾਅਦ ਵੀ ਗਏ ਬੰਦੇ ਉਹਨਾਂ ਦੇ ਪਈਆਂ ਉਸ ਤੋਂ ਬਾਅਦ ਜਿਹੜੇ ਕਈ ਬੰਦਿਆਂ ਦੇ ਪਰਚੇ ਵੀ ਦਰਜ ਹੋਇਆ ਸਰਕਾਰ ਵੱਲੋਂ ਜਿਹੜਾ ਪਰਚਾ ਦਰਜ ਹੁੰਦਾ ਉਹ ਕਰਦੇ ਹਵਾ ਕਰ ਦਿੱਤਾ ਇਹਨਾਂ ਨੂੰ ਜੇ ਕੋਈ ਵੱਡਾ ਧਾਰਾ ਲਾ ਕੇ ਜਿਹੜਾ ਟ੍ਰੈਫਿਕ ਇਨਵੋਲਡ ਹੈਗਾ ਐਕਟ ਉਹ ਲਾ ਕੇ ਉਹ ਤਕੜਾ ਜਿਹਾ ਜਦੋਂ ਪੁਰਾਣਾ 20 ਦੀ ਜ਼ਮਾਨਤ ਲਾ ਹੋਏ ਅੱਜ ਫੜਦੇ ਆਂ ਦੂਜੇ ਦੀ ਨਹੀਂ ਮੰਨਦੇ ਹਿੰਦੀ ਸਰ ਲੱਗਦਾ ਨਹੀਂ ਖਾਲਜ ਮੈਂ ਤੇ 500 ਮੀਟਰ ਹੈ 1 ਕਿਲੋਮੀਟਰ ਦੂਰੀ ਤੇ ਇਸਨੇ ਕੰਮ ਚੱਲਿਆ ਪ੍ਰਸ਼ਾਸਨ ਕੀ ਸੱਤਾ पे ਪ੍ਰਸ਼ਾਸਨ ਲੋਹਾ ਹਜੇ ਤੱਕ ਇਸ ਮਾਮਲੇ ਤੇ ਵੀ ਜਾਣਕਾਰੀ ਨਹੀਂ ਮਿਲੀ ਪ੍ਰਸ਼ਾਸਨ ਨੂੰ ਸਾਰੀ ਜਾਣਕਾਰੀ ਪ੍ਰਸ਼ਾਸਨ ਨੂੰ ਪਤਾ ਹੈ ਜਿਹੜੇ ਹੈ ਪ੍ਰਸ਼ਾਸਨ ਦਾ ਚਲੋ ਸਾਰੇ ਉਸ ਦਿਮੀ ਮੈਂ ਕਹਿੰਦਾ ਤੇ ਜਿਹੜੇ ਜਨ ਅਫਸਰ ਹੈਗੇ ਉਹ ਵੀ ਆਉਂਦੇ ਆ ਉਹ ਆਪਣਾ ਮਹੀਨਾ ਲੈ ਜਾਂਦੇ ਆ ਉੱਪਰ ਅਫਸਰਾਂ ਨੂੰ ਪਤਾ ਨਹੀਂ ਪਤਾ ਜਾ ਉਹ ਨਹੀਂ ਖਬਰ ਪਹੁੰਚਣ ਦੇ ਜਦ ਕਿ ਹੁਣ ਸਵਾਰਾ ਚ ਆ ਜਿਹੜੇ ਗਲਤ ਕਾਰ ਹੋਇਆ ਉਸ ਤੋਂ ਬਾਅਦ ਜਿਹੜੇ ਪ੍ਰੋਫੈਸਰ ਨੂੰ ਮਿਲਿਆ ਉਹ ਅਫਸਰ ਨੂੰ ਕੀ ਕਾਰਵਾਈ ਕਰਦੇ ਆ ਜੀ ਤੋਂ ਹੀ ਬੇਟਾ ਪਹਿਲੇ ਪਹਿਲਾ ਸਾਡਾ ਕੰਮ ਹੈ ਪ੍ਰਸ਼ਾਸਨ ਨੂੰ ਜਦੋਂ ਕੋਈ ਆਪਾਂ ਫੜਾਂਗੇ ਮਲੇਲੇ ਪਹਿਲਾਂ ਪ੍ਰਸ਼ਾਸਨ ਬੁਲਾਵਾਂਗੇ ਪ੍ਰਸ਼ਾਸਨ ਨੂੰ ਕਾਰਵਾਈ ਕਰਦਾ ਠੀਕ ਹੈ ਨਹੀਂ ਕਾਰਵਾਈ ਕਰਦਾ ਫਿਰ ਸਾਰੇ ਮਲੇਲੇ ਇਕੱਠੇ ਹੋ ਜਾਣਗੇ ਸਰ ਲੱਗਦਾ ਨਹੀਂ ਲੋਕ ਇਸ ਬੱਤੀ ਸੈਕਟਰ ਏਰੀਆ ਕਹਿੰਦੇ ਇਲੈਜੀ ਫਲੈਟਾਂ ਦੇ ਵਿੱਚ ਬੜੇ ਬੜੇ ਮਹਿੰਗੇ ਭਾਅ ਹੈ ਯਾਨੀ ਕਿ ਮਕਾਨ ਲੈ ਕੇ ਰਹਿੰਦੇ ਨੇ ਪਰਿਵਾਰ ਲੈ ਕੇ ਰਹਿੰਦੇ ਨੇ ਬਟ ਜਦੋਂ ਲੋਕਾਂ ਨੂੰ ਨਹੀਂ ਪਤਾ ਹੁੰਦਾ ਉਸ ਤੋਂ ਬਾਅਦ ਜਦੋਂ ਲੋਕ ਰੈਨਸ ਸ਼ੁਰੂ ਕਰਦੇ ਉਹਨਾਂ ਨੂੰ ਪਤਾ ਲੱਗ ਗਿਆ ਇਸ ਤਰੀਕੇ ਦੇ ਕਿਰਤਰ ਨੇ ਉਹਨੇ ਲੋਕਾਂ ਦੇ ਉੱਪਰ ਨਹੀਂ ਕੀਤੀ ਉਹਨੇ ਪ੍ਰਸ਼ਾਸਨ ਨੂੰ ਕਦੇ ਕੰਪਲੀਟ ਫਿਰ ਜਿਹੜਾ ਬਿਚਾਰਾ ਬੀ ਲਖ ਲਾਇਆ ਹੁੰਦਾ ਅਲਗ-ਅਲਗ ਜਿਹੜਾ ਸੱਟ ਮਿਲਿਆ ਦਿਓ ਅਸੀਂ ਜਾਈਏ ਤੂੰ ਕੰਨ ਮਤਲਬ ਲੋਕ ਰਹਿ ਕੇ ਯਾਨੀ ਕਿ ਰਾਸ ਨਹੀਂ ਮੈਂ ਕਹਿੰਦਾ ਇਹ ਫਲੈਟ ਦਿੱਲੀ ਤੱਕ ਮਸ਼ਹੂਰ ਨੇ ਅੱਛਾ ਜੀ ਐਲਜੀ ਫਲੈਟ ਰੈੱਡ ਕੁਆਟਰ ਕਿਦੋਂ ਮਰਜੀ ਪੁੱਛੋ ਦਿੱਲੀ ਪੁੱਛੋ ਤਾਂ ਵੀ ਤੁਹਾਨੂੰ ਦੱਸ ਦਿਆਂਗੇ ਬੰਦੇ ਕਿਹੜੇ ਕਿੱਥੇ ਆ ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕਰਾਈ ਜਾਏਗੀ ਇਸ ਮਾਮਲੇ 'ਚ ਹਲੋ ਨਹੀਂ ਜੀ ਸਾਰੇ ਮੱਲਾਲ ਵਾਸੀ ਖੜੇ ਆ ਜੀ ਮੱਲਾਲ ਵਾਸੀ ਨਾਲ ਹੀ ਸਾਰੇ ਨਾਲ ਖੜੇ ਆ ਜਿੱਥੇ ਸਾਨੂੰ ਹੁਕਮ ਲਾਣਗੇ ਅਸੀਂ ਖੜੇ ਆ ਪਹਿਲਾ ਕੰਮ ਸਾਡਾ ਪ੍ਰਸ਼ਾਸਨ ਨੂੰ ਕਹਿਣਾ ਬੋਰਡ ਮੇਅਰ ਕਰਦਾ ਠੀਕ ਹੈ ਜੀ ਜਿਹੜੇ ਹੁਣ ਜੇ ਬੋਰਡ ਲੈ ਕੇ ਵੀ ਉਹ ਫੇਰ ਕੰਮ ਕਰੀ ਜਾਣਾ ਵੀ ਉਹਨਾਂ ਨੂੰ ਇਹਦਾ ਮਤਲਬ ਜਾਂ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਕਿਸੇ ਨਾ ਕਿਸੇ ਦੇ ਸਰਤੇ ਉੱਤ ਹੈਗਾ ਫਿਰ ਉਹ ਦੇਖੋ ਚਾਹੇ ਪ੍ਰਸ਼ਾਸਨ ਹੈ ਜਿਹੜਾ ਕੋ ਵੱਡੇ ਤੋਂ ਵੱਡਾ ਚਾਹੇ ਕੋਈ ਪੋਲੀਟੀਸ਼ਨ ਹੋਵੇ ਜਾਂ ਵੱਡੇ ਤੋਂ ਵੱਡਾ ਅਫਸਰ ਹੋਵੇ ਜਦੋਂ ਪਬਲਿਕ ਆਮ ਆਰੇ ਖੜ ਗਿਆ ਤਾਂ ਫਿਰ ਸਾਰੇ ਤੁਹਾਨੂੰ ਪਤਾ ਵੀ ਪਬਲਿਕ ਦੇ ਅੱਗੇ ਤਾਂ ਸਭ ਕੁਝ ਕਦਮ ਇਹਦਾ ਮਤਲਬ ਆਗੇ ਦੇ ਆਗੇ ਦੇ ਇਸ ਤਰੀਕੇ ਤੇ ਕੰਮ ਚਲੇਗਾ ਜਿਹੜਾ ਕਰਾਊਗਾ ਉਹ ਆਪ ਜ਼ਿੰਮੇਦਾਰ ਹੋਗਾ ਬਿਲਕੁਲ ਜੀ ਉਹ ਆਪ ਜ਼ਿੰਮੇਦਾਰ ਸਾਰੇ ਨਾਲ ਪੜ ਲਿਆ ਉਹਨਾਂ ਨੂੰ ਪਤਾ ਹੈ ਉਹ ਸਾਨੂੰ ਕਹਿੰਦੇ ਕਦੀ ਕਦੀ ਫਾੜ ਦੇਾਂਗੇ ਸੀਗਾ ਵੀ ਫਾੜ ਕੇ ਦੇਖੋ ਕੈਮਰੇ ਲੱਗੇ ਆ ਠੀਕ ਹੈ ਫਿਰ ਅਸੀਂ ਜਿਹੜਾ ਹੈਗਾ ਜੇ ਤੁਸੀਂ ਆਪਣਾ ਇਹ ਲੱਗਿਆ ਅਵੇਅਰ ਬੋਰਡ ਜਿਹੜੇ ਜਿਹੜੀ ਕਰੋਗੇ ਕਾਰਵਾਈ ਤੁਹਾਡੇ ਤੇ ਬੰਦੀ ਕਰ ਹੋਈ ਸੀ ਕਰਾਂਗੇ ਸਰ ਤੁਸੀਂ ਵੀ ਇੱਥੇ ਖੜੇ ਹੋ ਬੰਦਰਪਾ ਸਰ ਤੋਂ ਸੀ ਵੀ ਤੇ ਖੜੇ ਹੋ ਕੀ ਲੱਗਦਾ ਅੱਜ ਜਿਹੜੀ ਤੁਸੀਂ ਅਵੇਅਰ ਕਰੋ ਲੋਕਾਂ ਨੂੰ ਇਹ ਕੀ ਲੱਗਦਾ ਇਹ ਤੰਦਾ ਜਿਹੜਾ ਬੰਦ ਹੋ ਜਾਊਗਾ ਦੇਖੋ ਜੀ ਬੰਦਲਾ ਜਿੱਤੇ ਕੰਮ ਹੈ ਉਹ ਤਾਂ ਜੇ ਜਨਤਾ ਚਾਹੇ ਸਭ ਕੁਝ ਬੰਦ ਹੋ ਜਾਂਦਾ ਜਨਤਾ ਨੂੰ ਜਾਂਦੀ ਨਾ ਸਰਕਾਰਾਂ ਵੀ ਫਟ ਜਾਂਦੀਆਂ ਆ ਹੁਣ ਤੁਸੀਂ ਦਿੱਲੀ ਦਾ ਹਾਲ ਦੇਖਿਆ ਹੀ ਹੈ ਗੱਲ ਸਭ ਕੁਝ ਹੋ ਜਾਂਦਾ ਜਦ ਜਨਤਾ ਆਪ ਅੱਗੇ ਆ ਜਾਏ ਨਾ ਇਹ ਸ਼ਾਸਨ ਪ੍ਰਸ਼ਾਸਨ ਕੁਝ ਕਰਦਾ ਹੁੰਦਾ ਤਾਂ ਜਨਤਾ ਨੂੰ ਇਹ ਕਦਮ ਨਾ ਲੈਣਾ ਪੈਂਦਾ ਉਹ ਜੇ ਜਨਤਾ ਨੇ ਇਹ ਕਦਮ ਲਿਆ ਇਹਨੂੰ ਰੋਕਣਾ ਬਹੁਤ ਮੁਸ਼ਕਲ ਹੈ ਇਹ ਜਨਤਾ ਦੀ ਵਾਅਦਾ ਸਿਰਫ ਐਲ.ਐਲ.ਜੀ ਤੱਕ ਨਹੀਂ ਲੈਣੀ ਇਹ ਹੋਰ ਵੀ ਲੁਧਿਆਣਾ ਚ ਜਾ ਰਹੀ ਹੈ ਲੁਧਿਆਣਾ ਤੋਂ ਬਾਅਦ ਪੰਜਾਬ ਜਾਊਗੀ ਪੰਜਾਬ ਤੋਂ ਬਾਅਦ ਹਿੰਦੁਸਤਾਨ ਦਾ ਇੱਕ ਮੁੱਦਾ ਬਣੂਗਾ ਇਹ ਛੋਟੀ ਜੀ ਚੀਜ਼ ਨਹੀਂ ਹੈ ਉਦਾਂ ਜਿਹੜਾ ਛੋਟਾ ਜਿਹਾ ਲਾਣਾ ਪੈਂਦਾ ਜਦੋਂ ਲੱਗਦਾ ਨਾ ਬਹੁਤ ਵੱਡਾ ਵਟਮ੍ਰਿਕਸ਼ ਮੰਡਾ ਇਹ ਜਿਹੜਾ ਕੰਮ ਸ਼ੁਰੂ ਕੀਤਾ ਮਹੱਲਾ ਰਵਾਸੀਆਂ ਨੇ ਸਾਡੇ ਭੁਰਾਂਜੀ ਖੜੇ ਹੈ ਇਹਨਾਂ ਨੇ ਜਿਹੜਾ ਇਹ ਲਿਆ ਆਪਣੇ ਆਪ ਦੇ ਉੱਪਰ ਲੈ ਕੇ ਇਹਨਾਂ ਨੇ ਕੰਮ ਸ਼ੁਰੂ ਕੀਤਾ ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ ਇਹ ਬਹੁਤ ਵੱਡਾ ਉਪਰਾਲਾ ਹੈ ਜਿਹਦੇ ਵਿੱਚ ਅਸੀਂ ਸ਼ੁਰੂ ਹੋਇਆ ਸਾਰੇ ਇਹ ਮੱਲ ਲਾਲਵਾਸੀ ਸ਼ੁਰੂ ਹੋਇਆ ਇਹ ਪੂਰੇ ਲੁਧਿਆਣੇ ਤੱਕ ਅੱਗੇ ਫੈਲੇਗੀ ਔਰ ਪੂਰੇ ਲੁਧਿਆਣੇ ਚ ਇਹ ਜਿਹੜੇ ਗਲਤ ਕੰਮ ਜਿਹੜੇ ਹੋਣਗੇ ਉਹ ਬੰਦ ਕਰਨੇ ਪੈਣਗੇ ਸ਼ਾਸਨ ਪ੍ਰਸ਼ਾਸਨ ਨੂੰ ਲੀਡਰਾਂ ਨੂੰ ਲੀਡਰਸ਼ਿਪ ਨੂੰ ਗੌਰਮ ਨੂੰ ਬੰਦ ਕਰਨੇ ਪੈਣਗੇ ਲੱਗਦਾ ਨਹੀਂ ਇਹ ਗੁਰਦੁਆਰਾ ਵੀ ਨੇੜੇ ਹੈ ਸਕੂਲ ਵੀ ਨੇੜੇ ਬੱਚੇ ਤਾਂ ਗਲਤੀ ਫੋਟ ਵੀ ਕਰ ਸਕਦੇ ਨੇ ਜਿਸ ਤੱਕ ਇਹ ਸਰੀਆਮ ਕੰਮ ਚੱਲੇ ਤੁੰਗਾ ਚੱਲੇ ਬਿਲਕੁਲ ਬੰਦ ਹੋ ਦੇ ਜੀ ਪਹਿਲਾਂ ਤਾਂ ਇਹੀ ਕੰਮ ਸੀ ਹੁਣ ਬਲ ਕਰਦੀ ਗੱਲ ਆ ਗਈ ਤੁਸੀਂ ਇਸ ਮੱਲੇ ਚ ਹੀ ਹੋਈ ਹੈ ਨਾ ਦੋਨੇ ਜਿੰਨੇ ਕੀਤਾ ਤੇ ਜਿਹਦਾ ਹੋਇਆ ਦੋਨੇ ਇਸ ਮੱਲੇ ਹੈਗੇ ਨਹੀਂ ਇਹਦਾ ਮਤਲਬ ਕੀ ਹੈ ਕਿ ਗੰਦ ਕਿਵੇਂ ਵੱਧਦਾ ਜਾ ਰਿਹਾ ਹੈ ਜਿਹੜੀ ਇਹ ਆਪਾਂ ਕਿਹਾ ਤੇ ਚੀਜ਼ਾਂ ਨੇ ਨਾ ਇਹ ਪ੍ਰਤੀਕਿਰਤੇ ਨਹੀਂ ਆ ਗਈਆਂ ਇਹੋ ਜਿਹੇ ਕੰਮ ਜਿਹੜੇ ਵੱਧੇ ਜਾ ਰਹੇ ਨੇ ਉਹਨੂੰ ਰੋਕਣ ਲਈ ਜਦ ਜਨਤਾ ਔਰ ਜਨ ਸਮੂਹ ਇਕੱਠਾ ਹੁੰਦਾ ਨਾ ਉਸ ਆਵਾਜ਼ ਨੂੰ ਫਿਰ ਕੋਈ ਨਹੀਂ ਰੋਕ ਸਕਦਾ ਇਹ ਬਿਲਕੁਲ ਬੰਦ ਹੋਣਗੇ ਔਰ ਸ਼ਾਸਨ ਨੂੰ ਵੀ ਆਕੇ ਤੇ ਐਕਸ਼ਨ ਜਿਹੜਾ ਸਖਤ ਲੈਣਾ ਪਊਗਾ ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ ਪਹਿਲਾਂ ਸਿਰਫ ਇਹ ਮਗਲਖਤ ਲਾ ਕੇ ਛੋਟਾ ਮੋਟਾ ਖਤਮ ਕਰ ਦੋ ਸੀ ਜਿਤਾਰਾ ਛਾੜੇ ਦੀ ਜਮਾਨਤ ਹੋ ਜਾਂਦੀ ਸੀ ਸਵੇਰੇ ਅਗਲੇ ਫਿਰ ਚਾਤੀ ਤੋੜ ਕੇ ਟੋਕ ਕੇ ਆਕੇ ਆਪਣੇ ਮੰਗੇ ਜਾ ਕੇ ਭੇਜ ਦਿੰਦੇ ਹੁਣ ਇਹ ਗੱਲ ਨਹੀਂ ਹੋਣੀ ਕਿਉਂ ਨਹੀਂ ਹੋਣੀ ਕਿਉਂਕਿ ਜਨਤਾ ਖੜੀ ਹੈ ਔਰ ਇਹ ਚੀਜ਼ਾਂ ਨੂੰ ਬੰਦ ਕਰਾਉਣ ਲਈ ਸਾਡੇ ਮਹੱਲੇ ਦੇ ਪ੍ਰਧਾਨ ਵੀ ਸਾਡੇ ਨਾਲ ਨੇ ਲੋਕ ਵੀ ਸਾਡੇ ਨਾਲ ਨੇ ਔਰ ਸਾਰਾ ਸ਼ਾਸਨ ਔਰ ਪ੍ਰਸ਼ਾਸਨ ਦੇ थ्रू ਹੀ ਹੋਏਗਾ ਉਹਨਾਂ ਦੇ ਹੱਥੋਂ ਹੀ ਕਰਾਇਆ ਜਾਏਗਾ ਪਰ ਹੁਣ ਕੇਸ ਇਹ ਜੇ ਵਣਨਗੇ ਜਿਨ੍ਹਾਂ ਦੀ ਜਵਾਨਤ ਸਵੇਰੇ ਸ਼ਾਮ ਨੂੰ ਨਹੀਂ ਹੋਣੀ ਸਰ ਇਹ ਮੋਰਚੇ ਲਾਇਆ ਗਿਆ ਜਦੋਂ ਵਾਰਤਾ ਕੋ ਕਿ ਕੁੜੀ ਨਾਲ ਇੱਕ ਮੰਦਪਦੂ ਕੁੜੀ ਨਾਲ ਗਲਤ ਕੰਮ ਹੋ ਉਸ ਤੋਂ ਬਾਅਦ ਲਾਇਆ ਗਿਆ ਇਸ ਤੋਂ ਪਹਿਲੇ ਕਿਉਂ ਨਹੀਂ ਲਾਇਆ ਗਿਆ ਪ੍ਰਸ਼ਾਸਨ ਨਾਲ ਮਿਲ ਕੇ ਗੱਲ ਕਰਕੇ ਲਾਇਆ ਗਿਆ ਜਾਂ ਮੱਲੇ ਵਾਸੀਆਂ ਵੱਲੋਂ ਲਾਇਆ ਗਿਆ ਮੱਲੇ ਵਾਸੀਆਂ ਨੇ ਪਹਿਲਾਂ ਬਹੁਤ ਉਲਾਲੇ ਕੀਤੇ ਨੇ ਹੁਣੇ ਪ੍ਰਧਾਨ ਜੀ ਨੇ ਸਾਨੂੰ ਬੜੇ ਸਪਸ਼ਟ ਸ਼ਬਦਾਂ ਦੱਸਿਆ ਕਿ ਪਿਛਲੇ 15 ਸਾਲ ਤੋਂ ਐਪਲੀਕੇਸ਼ਨਾਂ ਵੀ ਜਾਂਦੀਆਂ ਰਹੀਆਂ ਨੇ ਕੇਸ ਵੀ ਦਰਜ ਹੋਏ ਨੇ ਜੇ ਇਸ ਵਾਪਸ ਹੁੰਦੇ ਰਹੇ ਨੇ ਪਰ ਹੁਣ ਇੱਕ ਚੀਜ਼ ਨਾ ਹੱਦ ਟੱਪ ਗਈ ਜਦੋਂ ਚੀਜ਼ ਹੱਦ ਟੱਪ ਜੇ ਨਾ ਵੀ ਬਲਤਕਾਰ ਕੋ ਛੋਟੀ ਮੋਟੀ ਚੀਜ਼ ਨਹੀਂ ਹੈ ਜਦ ਇਹਦੇ ਹੱਥੇ ਹੋਣ ਲੱਗ ਜਾਣਾ ਉਦੋਂ ਤਾਂ ਫਿਰ ਸੱਸ਼ਨ ਨੂੰ ਉਠਣਾ ਪਊਗਾ ਔਰ ਸੱਸ਼ਨ ਨੂੰ ਉਠਾਲਨੀ ਸਾਡੇ ਮੱਲਾ ਨਿਵਾਸੀ ਜੇ ਅਸੀਂ ਜਨ ਸਮੂਹ ਨੂੰ ਉਠਣਾ ਪਊਗਾ ਜੇ ਜਨ ਸਮੂਹ ਦਾ ਤਾਂ ਸੱਸ਼ਨ ਵੀ ਆਊਗਾ ਪ੍ਰਸ਼ਾਸਨ ਵੀ ਆਊਗਾ ਕਰਨਾ ਤਾਂ ਉਹਨਾਂ ਨਹੀਂ ਹੋਣਾ ਕਾਨੂੰਨ ਦੇ ਧਾਰੇ ਚ ਹੈ ਇਹ ਹੈ ਕਿ ਉਹਨਾਂ ਦੇ ਕੰਨਾਂ ਤੱਕ ਆਵਾਜ਼ ਕਿੱਦਾਂ ਪਹੁੰਚਦੀ ਹੈ ਉਸ चीज ਨੂੰ ਜਾਗਰਤ ਕਰਨਾ ਉਸ चीज ਨੂੰ ਲੈ ਕੇ ਆਣਾ ਉਸ चीज ਨੂੰ ਜਾਗਰ ਕਰਨਾ ਇਹ ਕਰਨੀ ਪਊਗੀ ਉਹ ਅਸੀਂ ਕਰ ਰਹੇ ਹਾਂ